ਦਾ ਜਿਹੜਾ ਕੇਸ ਸੀ ਕੀ ਕੇਸ ਸੀ ਕਿੱਥੇ ਚੱਲਿਆ ਤੇ ਕੀ ਇਹਦੀ ਸੁਣਵਾਈ ਇਹ 2016 ਦਾ ਕੇਸ ਸੀ ਬਾਗਾ ਪੁਰਾਣੇ ਥਾਣੇ ਦਾ ਇਹਦੇ ਚ ਇੱਕ ਨੌਜਵਾਨ ਜੰਮੂ ਦਾ ਤਲੋਕ ਸਿੰਘ लाਡੀ ਸੀਗਾ ਜਿਹਨੂੰ ਐਫ ਆਈ ਆਰ ਨੰਬਰ 52 ਬਾਜਾਖਾਨਾ ਜਿਹੜਾ ਗੁਲਦੇਵ ਸਿੰਘ ਇਨਸਾ ਮਰਡਰ ਕੇਸ ਦੇ ਵਿੱਚ ਉਹਨੂੰ ਰਿਮਾਨ ਤੇ ਲੈ ਕੇ ਇਹ ਪ੍ਰੈਜ਼ੀਡੈਂਟ ਜਿਹੜਾ ਬਾਗਾ ਪੁਰਾਣੇ ਦਾ 193 ਵੱਡਾ 16 ਐਫ ਆਈ ਆਰ ਦੇ ਵਿੱਚ ਇੱਕ ਰਿਕਵਰੀ ਦਿਖਾ ਕੇ ਤੇ ਉਹਨੂੰ ਨਾਮਿਨੇਟ ਕੀਤਾ ਗਿਆ ਬਾਅਦ ਦੇ ਵਿੱਚ ਉਹਦੇ ਕਜ਼ਨ ਬਰਾਦਰ ਤਲਜੀਤ ਸਿੰਘ ਜ਼ਮੀਨ ਨੂੰ ਨਾਮਿਨੇਟ ਕੀਤਾ ਜਿਹੜਾ ਯੂਕੇ ਦੇ ਵਿੱਚ ਰਹਿੰਦਾ ਸੀ ਫਿਰ 2017 ਦੇ ਵਿੱਚ ਜਦੋਂ 31 ਅਕਤੂਬਰ ਨੂੰ ਉਹ ਆਇਆ ਤੇ ਉਹਦੀ ਅਰੇਸਟ ਪਾਈ ਉਹਦੀ ਪੁੱਛਗើស ਤੇ ਜਗਤਾਰ ਸਿੰਘ ਜੱਗੀ ਜੋਲ ਨੂੰ ਤੇ ਹੋਰ ਬੰਦਿਆਂ ਨੂੰ ਗਾਂ ਹਰਦੀਪ ਸਿੰਘ ਛੇਦਾ ਅਮਨਦੀਪ ਸਿੰਘ ਬੱਗਾ ਤਰਮਿੰਦਰ ਸਿੰਘ ਗੁਗਣੀ ਅਨਿਲ ਕਾਲਾ ਜਗਜੀਤ ਸਿੰਘ ਜੰਮੂ ਭਾਈ ਹਰਮਿੰਦਰ ਸਿੰਘ ਮਿੰਟੂ ਉਹਨਾਂ ਸਾਰਿਆਂ ਨੂੰ ਇਸ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਉਹ ਕੇਸ 2017 ਤੋਂ ਚੱਲਦਾ ਹੋਇਆ ਅੱਜ 4 ਮਾਰਚ 2025 ਨੂੰ ਇਹਦਾ ਜਿਹੜਾ ਫੈਸਲਾ ਐਡੀਸ਼ਨਲ ਸੈਸ਼ਨ ਜੱਜ ਤੇ ਜੱਜ ਸਪੈਸ਼ਲ ਕੋਰਟ ਯੂਪੀਏ ਮੋਗਾ ਦੇ ਜਿਹੜੇ ਹੈਗੇ ਹਰਜੀਤ ਸਿੰਘ ਉਹਨਾਂ ਦੀ ਅਦਾਲਤ ਨੇ ਫੈਸਲਾ ਕੀਤਾ ਫੈਸਲੇ ਮੁਤਾਬਕ ਸਾਦੇ ਚਾਰਜਸ ਦੇ ਵਿੱਚੋਂ ਜਗਤਾ ਸਿੰਘ ਜੋਰ ਨੂੰ ਜਿਹੜਾ ਬਰੀ ਕੀਤਾ ਉਸ ਤੋਂ ਇਲਾਵਾ ਤਰਮਿੰਦਰ ਸਿੰਘ ਗੁਗਰੀ ਨੂੰ ਟੋਟਲ ਬਰੀ ਕੀਤਾ ਹੈਗਾ ਤਲੋਕ ਸਿੰਘ ਲਾਡੀ ਨੂੰ ਬਰੀ ਕੀਤਾ ਹੈਗਾ ਅਨਿਲ ਕੁਮਾਰ ਕਾਲੇ ਨੂੰ ਬਰੀ ਕੀਤਾ ਜਗਜੀਤ ਸਿੰਘ ਜੰਮੂ ਨੂੰ ਬਰੀ ਕੀਤਾ ਇਸ ਕੇਸ ਦੇ ਵਿੱਚ ਸਿਰਫ ਤਿੰਨ ਜਣਿਆਂ ਨੂੰ ਕਨਵਿਕਟਡ ਡਿclare ਕੀਤਾ 25 ਆਰਮਜ਼ ਐਕਟ ਦੇ ਵਿੱਚ ਤਲਜੀਤ ਸਿੰਘ ਜਿੰਮੀ ਨੂੰ ਹਲਦੀਪ ਸਿੰਘ ਸ਼ੇਰਾ ਤੇ ਰਮਨਦੀਪ ਸਿੰਘ ਬੱਗਾ ਨੂੰ 2-2 ਸਾਲ ਦੀ ਸਜ਼ਾ ਤੇ 3-3000 ਰੁਪਏ ਜੁਰਮਾਨਾ ਕੀਤਾ 25 ਆਮ ਜੈਕਟਿਵ ਬਾਕੀ ਸਾਰੇ ਸੈਕਸ਼ਨਾਂ ਚੋਂ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਵੀ ਜਿਹੜਾ ਬਰੀ ਕੀਤਾ ਹੈਗਾ ਸੋ ਇਹ ਕੇਸ ਕਰੀਬ 7 ਸਾਲ 4 ਮਹੀਨੇ ਤੋਂ ਟੋਟਲ ਐਫ ਆਈ ਆਰ ਦਰਜ ਦੇ حساب ਨਾਲ 8 ਸਾਲ ਤੋਂ ਉੱਪਰ ਹੋ ਜਾਂਦਾ ਜਦੋਂ ਅਰੈਸਟ ਹੁੰਦੀ ਹੈ ਜਗਤਾਰ ਸਿੰਘ ਜੋਲ ਦੀ 7 ਸਾਲ 4 ਮਹੀਨੇ ਬਾਅਦ ਜਿਹੜਾ ਇਹ ਕੇਸ ਫੈਸਲੇ ਦੇ ਉੱਤੇ ਆਇਆ ਤੇ ਅੱਜ ਇਹ ਕੇਸ ਜਿਹੜਾ ਉਹ ਮੂਦੇ ਨੂੰ ਡਿੱਗ ਪਿਆ ਜਿਹੜੀ ਕਨਵਿਕਸ਼ਨ ਵੀ ਕੀਤੀ ਹੈਗੀ ਆ ਉਹਦੇ ਸਬੰਧ ਦੇ ਵਿੱਚ 20 ਸਬੰਧਤ ਨੌਜਵਾਨਾਂ ਵੱਲੋਂ ਹਦੀਪ ਸਿੰਘ ਤੇ ਰਮਨਦੀਪ ਸਿੰਘ ਵੱਲੋਂ ਮੈਂ ਹੀ ਸੀ ਆਪਣੇ ਤਲਜੀਤ ਸਿੰਘ ਜਿਹੜੇ ਨੌਜਵਾਨ ਸਜ਼ਾ ਹੋਈ ਮਨਦੀਪ ਸਿੰਘ ਚਾਨਣਾ ਸਾਡੇ ਵੱਡੇ ਵਕੀਲ ਸਾਹਿਬ ਉਹ ਸੀਗੇ ਤੇ ਅਸੀਂ ਇਹਦੀ ਹਾਈ ਕੋਰਟ ਦੇ ਵਿੱਚ ਅਪੀਲ ਵੀ ਪਾਵਾਂਗੇ ਕਿਉਂਕਿ ਇਸ ਕੇਸ ਦੀ ਕੇਸ ਪ੍ਰੋਪਰਟੀ ਦੇ ਵੇਧ ਬਾਉਸੀ ਨਹੀਂ ਪਤਾ ਲੱਗੇ ਹਲਦੀਪ ਸਿੰਘ ਰਮਨਦੀਪ ਸਿੰਘ ਜਾਂ ਤਲਜੀਤ ਸਿੰਘ ਦੇ ਸਬੰਧ ਦੇ ਵਿੱਚ ਵੀ ਉਹ ਕੇਸ ਪ੍ਰੋਪਰਟੀ ਕਿੱਥੇ ਆ ਨਾ ਉਹ ਕੇਸ ਪ੍ਰੋਪਰਟੀ ਜਿਹੜੀ ਆ ਅਲੇਸ਼ਡ ਵੈਪਨ ਸੀਗੇ ਉਹ ਰਿਕਵਰ ਹੋਏ ਜਿਹੜੇ ਦਿਖਾਏ ਗਏ ਉਹ ਕੋਰਟ ਦੇ ਵਿੱਚ ਨਹੀਂ ਪੇਸ਼ ਕੀਤੇ ਗਏ ਉਹਨਾਂ ਨੂੰ ਕੋਈ ਮਾਰਕ ਐਗਜ਼ਿਬਿਟ ਨਹੀਂ ਲੱਗਾ ਸੋ ਉਹਨਾਂ ਦੀ ਵੀ ਸਜ਼ਾ ਜਿਹੜੀ ਆ ਇੱਕ ਜਿਵੇਂ ਕਹਿ ਲਓ ਵੀ ਪ੍ਰੋਸੀਕਿਊਸ਼ਨ ਦੀ ਵੀ ਰੱਖ ਵਿਖਾਈ ਆ ਦੀ ਗੱਲ ਆ ਉਹ ਵੀ ਸਜ਼ਾ ਨਹੀਂ ਸੀ ਬਣਦੀ ਪਰ ਇੱਕ ਫੈਸਲਾ ਹੋਇਆ 7 ਸਾਲਾਂ ਤੋਂ ਲੰਮੇ ਸਮੇਂ ਤੋਂ ਲਟਕ ਰਿਹਾ ਸੀ ਉਹ ਡਿਸਪੋਜ਼ਲ ਹੋ ਗਈ ਉਹ ਇੱਕ ਅਸੀਂ ਇੱਕ ਕਹਿੰਦੇ ਆ ਵੀ ਚਲੋ ਫੈਸਲਾ ਆਇਆ ਤੇ ਅਸੀਂ ਜਿਨ੍ਹਾਂ ਨੂੰ ਕਨਵਿਕਟ ਹੋਈ ਆ ਉਹਦੇ ਲਈ ਹਾਈ ਕੋਰਟ ਦੇ ਵਿੱਚ ਜੂਲ ਜਾਵਾਂਗੇ ਇਹਦੇ 'ਚ ਜੱਗੀ ਜੋਲ ਵਰੀ ਹੋਏ ਨੇ ਇਹਦੇ 'ਚ ਜਗਤਾ ਸਿੰਘ ਜੱਗੀ ਜੋਲ ਜਿਹਨੂੰ 4 ਨਵੰਬਰ 211 ਨੂੰ ਅਰੈਸਟ ਕੀਤਾ ਗਿਆ ਸੀ ਜਲੰਧਰ ਤੋਂ ਉਹਦੀ ਵਾਈਫ ਤੇ ਪਰਵਾਹ ਦੇ ਨਾਲ ਜਦੋਂ ਸ਼ਾਪਿੰਗ ਕਰ ਰਿਹਾ ਸੀਗਾ ਤੇ ਅੱਜ 4 ਮਾਰਚ 2025 ਕਰੀਬ 7 ਸਾਲ 4 ਮਹੀਨੇ ਬਾਅਦ ਜੱਗੀ ਜੋਲ ਨੂੰ ਪੂਰਾ ਜਿਹੜਾ ਇਹ ਜਿਹੜਾ ਬਦੀ ਕੀਤਾ ਹੈਗਾ ਇਸ ਕੇਸ ਦੇ ਵਿੱਚੋਂ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਆਈ ਉਹ ਏਪੀਐਸ ਤਾਂ ਉੱਤੇ ਕੋਈ ਅਸਰ ਪੈਗਾ ਰਿਹਾਈ ਤੱਕ ਨਹੀਂ ਯੂਏਪੀਏ ਤੋਂ ਤਾਂ ਬਦੀ ਹੋ ਗਏ ਸਾਰੇ ਕੇਸ ਬਾਅਦ ਜਿਹੜੇ ਕੇਸ ਜਗਤਾ ਸਿੰਘ ਜੋਲ ਦੇ ਲੈਜਿਡਾ ਟਾਰਗੇਟ ਕਿਲਿੰਗ ਦੇ ਅੱਠ ਕੇਸ ਹੈਗੇ ਜਿਹੜੇ ਐਨਆਈਏ ਪਟਿਆਲਾ ਹਾਊਸ ਦਿੱਲੀ ਚੱਲਦੇ ਹੈਗੇ ਉਹਦੇ ਚ ਇੱਕ ਕੇਸ ਚੋਂ ਉਹਨੂੰ ਆਲਰੇਡੀ ਬੇਲ ਮਿਲ ਚੁੱਕੀ ਆ ਤੇ ਉਹ ਬੇਲ ਸੁਪਰੀਮ ਕੋਰਟ ਚ ਕਨਫਰਮ ਵੀ ਹੋ ਗਈ ਸੱਤ ਕੇਸਾਂ ਦੀ ਬੇਲ ਉਹਦੀ ਸੁਪਰੀਮ ਕੋਰਟ ਚ ਪੈਂਡਿੰਗ ਆ ਹਾਂ ਇਸ ਕੇਸ ਚੋਂ ਬੜੀ ਹੋਣ ਦਾ ਉਹਨਾਂ ਕੇਸਾਂ ਦੇ ਉੱਤੇ ਉਹਨੂੰ ਬੈਨੀਫਿਟ ਜਰੂਰ ਜਿਹੜਾ ਉਹ ਮਿਲੂਗਾ ਆਉਂਦੇ ਦਿਨਾਂ ਦੇ ਵਿੱਚ ਉਹ ਪਤਾ ਲੱਗੂਗਾ ਸਪੈਸਿਫਿਕ ਅੱਜ ਦੇ ਦਿਨ ਮੈਂ ਇਹ ਗੱਲ ਕਹਿਣਾ ਚਾਹੁੰਦਾ ਜਿਹੜੇ ਐਸਐਸਪੀ ਨੇ ਜਦੋਂ ਐਸਐਸਪੀ ਮੋਗਾ ਰਾਜੀਤ ਹੁੰਦਲ ਸੀ ਉਦੋਂ ਉਹਨੇ ਆਪਣਾ ਜਿਹੜਾ ਨਾਰਕੋ ਮਾਫੀਆ ਨੈਕਸਸ ਸੀ ਪੁਲਿਸ ਦੇ ਨਾਲ ਉਹਨੂੰ ਢੱਕਣ ਦੇ ਵਾਸਤੇ ਉਹਨੇ ਇਹ ਸਾਰੇ ਝੂਠਾ ਪਲੋਟ ਜਿਹੜਾ ਕੱਟਿਆ ਸੀਗਾ ਅੱਜ ਦੀ ਤਾਰੀਖ 'ਚ ਰਾਜਜੀਤ ਹੁੰਦਲ ਐਸਐਸਪੀ ਜਿਹੜਾ ਉਦੋਂ ਸੀਗਾ ਉਹ ਅੱਜ ਪੀਓ ਆ ਤਿੰਨ ਕੇਸਾਂ ਦੇ ਵਿੱਚ ਤੇ ਜਗਤਾਰ ਸਿੰਘ ਜੱਗੀਜੋਲ ਜਿਹਦੇ ਖਿਲਾਫ ਪ੍ਰੈਸ ਕਾਨਫਰੰਸ ਉਦੋਂ ਦੇ ਸੰਬੰਧਤ ਸੀਐਮ ਕੈਪਟਨ ਮਨਿੰਦਰ ਨੇ ਡੀਜੀਪੀ ਸ਼ਿਦੇਸ਼ ਧੋੜਾ ਨੇ ਤੇ ਡੀਜੀਪੀ ਇੰਟੈਲੀਜੈਂਸ ਦਿਨਕਰ ਗੁਪਤਾ ਜਿਹੜਾ ਬਾਅਦ 'ਚ ਐਨਆਈਏ ਦਾ ਡੀਜੀ ਬਣਿਆ ਉਹਨਾਂ ਸਾਰਿਆਂ ਦੀ ਇੱਕ ਜਿਹੜੀ ਡੀਜੀਪੀ ਚਟੋਪਾਧੇ ਆ ਦੀ ਨੈਕਸਸ ਸੀਗਾ ਰਿਪੋਰਟ ਜਿਹੜੀ ਆਈ ਨਾਰਕੋ ਮਾਫੀਆ ਨੈਕਸਸ ਸੀਗਾ ਇਹ ਸਾਰਾ ਕੁਝ ਟੱਕਣ ਦੇ ਵਾਸਤੇ ਉਹਨਾਂ ਨੇ ਆਪਣਾ ਅਕੀ ਚਟੋਪਾਦਿਆ ਸਾਹਿਬ ਦੀ ਰਿਪੋਰਟ ਦੇ ਵਿੱਚ ਡੀਜੀਪੀ ਸ਼੍ਰੇਸ਼ ਔਰਲਾ ਡੀਜੀਪੀ ਇੰਟੈਲੀਜੈਂਸ ਦਿਨਕਰ ਗੁਪਤਾ ਤੇ ਰਾਜੀਤ ਹੁੰਦਲ ਦਾ ਜਿਹੜਾ ਅੱਜ ਦੀ ਤਰੀਕੇ ਪਘੌੜਾ ਐਸਐਸਪੀ ਆ ਉਹ ਉਹਨਾਂ ਨੇ ਆਪਣੇ ਉਹ ਸਾਰੇ ਕਾਸੇ ਨੂੰ ਟੱਕਣ ਵਾਸਤੇ ਹਾਈ ਕੋਰਟ ਨੇ ਡਾਇਰੈਕਸ਼ਨ ਵੀ ਕੀਤੀ ਸੀਗੀ ਇਹ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਾਸਤੇ ਉਹ ਕਿਸੇ ਨਾ ਕਿਸੇ ਪੋਲੀਟਿਕਲ ਰੀਜ਼ਨ ਵਾਸਤੇ ਉਹ ਸਾਦੀ ਇਨਵੈਸਟੀਗੇਸ਼ਨ ਰੋਕ ਦਿੱਤੀ ਗਈ ਪਰ ਇਹਨਾਂ ਰਾਜੀਤ ਨੇ ਦਿਨਕਰ ਗੁਪਤਾ ਨੇ ਸ਼ਰੇਸ਼ ਰੋੜੇ ਨੇ ਤੇ ਹੋਰ ਪੁਲਿਸ ਅਫਸਰਾਂ ਨੇ ਆਪਣੀ ਉਹ ਸਾਰੇ ਕਾਸੇ ਨੂੰ ਢੱਕਣ ਦੇ ਵਾਸਤੇ ਇਹ ਝੂਠਾ ਪਲੋਟ ਘੜਿਆ ਸੀ ਅਲੈਸ ਟਾਰਗੇਟ ਕਲੀਨਰ ਜਿੱਚ ਜਗਤਾਰ ਸਿੰਘ ਜੋਲ ਨੂੰ ਉਦੋਂ ਕੈਪਟਨ ਮਨਿੰਦਰ ਸਿੰਘ ਨੇ ਪ੍ਰੈਸ ਕਾਨਫਰੈਂਸ ਕਿਹਾ ਸੀ ਕਿ ਅਸੀਂ ਉਹ ਫੜ ਲਿਆ ਅੱਜ ਕੈਪਟਨ ਮਨਿੰਦਰ ਸਿੰਘ ਸ਼ਰੇਸ਼ ਰੋੜਾ ਦਿਨਕਰ ਗੁਪਤਾ ਦੇ ਰਾਜੀਤ ਹੁੰਦਲ ਦੇ ਤੋਤੇ ਮੂੰਹ ਦੇ ਉੱਤੇ ਚਪੇੜਾ ਅਦਾਲਤ ਦੀ ਜਿਨ੍ਹਾਂ ਨੇ ਜਗਤਾਰ ਸਿੰਘ ਜੱਗੀ ਜੋਲ ਨੂੰ ਅੱਜ ਕੰਪਲੀਟਲੀ ਇਸ ਕੇਸ ਦੇ ਵਿੱਚੋਂ ਬਦੀ ਕੀਤਾ ਤੇ ਮੈਂ ਸਤਗੁਰ ਸੱਚੇ ਪਾਤਸ਼ਾਹਗੇ ਅਰਦਾਸ ਕਰਦਾ ਵੀ ਜਗਤਾ ਸਿੰਘ ਜੱਗੀ ਜੋਲ ਬਾਕੀ ਜਿਹੜੇ ਝੂਠੇ ਕੇਸ ਆਥੋ ਦੇ ਹੈਗੇ ਉਹਦੇ ਚੋਂ ਵੀ ਸੁਧਖਰੂ ਹੋ ਕੇ ਤੇ ਆਪਣੇ ਜਿਹੜਾ ਵਤਨ ਵਾਪਸ ਜਾਏਗਾ ਜੱਗੀ ਜੋਲ ਦੀ ਪੇਸ਼ੀ ਸੀ ਅੱਜ ਵੀਡੀਓ ਕਰਦਾ ਸੋ ਅੱਜ ਇਹ ਜਗਤਾ ਸਿੰਘ ਜੋਲ ਹਦੀਪ ਸਿੰਘ ਸ਼ੇਰਾ ਰਮਨਦੀਪ ਸਿੰਘ ਬੱਗਾ ਤੇ ਤਰਮਿੰਦਰ ਗੁਗਨੀ ਇਹਨਾਂ ਦੀ ਥਰੂ ਵੀਸੀ ਕੋਈ ਸੀ ਜਗਤਾਰ ਸਿੰਘ ਜੋਹਲ ਇਸ ਸਮੇਂ ਸੈਂਟਰਲ ਜੇਲ ਨੰਬਰ 15 ਮੰਡੋਲੀ ਦੇ ਵਿੱਚ ਆ ਹਲਦੀਪ ਸਿੰਘ ਸ਼ੇਰਾ ਜਿਹੜਾ 3 ਨੰਬਰ ਜੇਲ ਚ ਆ ਤਿਆੜ ਰਮਨਦੀਪ ਸਿੰਘ 5 ਨੰਬਰ ਦੇ ਵਿੱਚ ਆ ਤੇ 1 ਨੰਬਰ ਦੇ ਵਿੱਚ ਤਰਮਿੰਦਰ ਗੁਗਨੀ ਹੈਗਾ ਚਾਰ ਨੌਜਵਾਨ ਬੇਲਤੇ ਸੀ ਤਲਜੀਤ ਸਿੰਘ ਜਿੰਮੀ ਤਲੋਕ ਸਿੰਘ लाड्डी ਅਨਿਲ ਕੁਮਾਰ ਕਹਲਾ ਤੇ ਜਗਜੀਤ ਸਿੰਘ ਜੰਮੂ ਤੇ ਇਸ ਕੇਸ ਦੇ ਵਿੱਚ ਹੋ ਮੇਰੇ ਤੋਂ ਇਲਾਵਾ ਐਡਵੋਕੇਟ ਮਨਦੀਪ ਸਿੰਘ ਚਾਨਣ ਅਮਿਤ ਅਗਨੀ ਹੋਤਰੀ ਤੇ ਹੋਰ ਵਕੀਲਾਂ ਨੇ ਵੀ ਜਿਹੜਾ ਆਰਐਸ ਬਰਾੜ ਉਹਨਾਂ ਨੇ ਵੀ ਸਾਰਾ ਯੋਗਦਾਨ ਪਾਇਆ ਤੇ ਸਾਰਿਆਂ ਦੀ ਸੱਚਜੀ ਮਿਹਨਤ ਦੇ ਨਾਲ ਇਹ ਜਿਹੜਾ ਕੇਸ ਮੂਹਤੇ ਮੂਹ ਜਿਹੜਾ ਡਿਗ ਪਿਆ ਤੇ ਜਿਨ੍ਹਾਂ ਨੂੰ ਸਜ਼ਾ ਵੀ ਹੋਈ ਆ ਉਹ ਵੀ ਅਸੀਂ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕਰਾਂਗੇ